ਅੱਜ ਬਹੁਤ ਵੱਡੀਆਂ ਤਿੰਨ ਖਬਰਾਂ ਨੇ ਵੱਡਾ ਤਹਿਲਕਾ ਮਚਾ ਦਿੱਤਾ ਹੈ। ਕਹਿੰਦੇ ਵਾੜ ਖੇਤ ਨੂੰ ਖਾਵਣ ਲੱਗੀ, ਕੌਣ ਕਰੂ ਰਖਵਾਲੀ? ਅੱਜ ਪੁਲਿਸ ਮੁਖੀ DGP ਦੇ ਉੱਪਰ ਬਹੁਤ ਵੱਡੀ ਗਾਜ ਗਿਰੀ ਹੈ ਔਰ DGP ਨੂੰ ਸਸਪੈਂਡ ਕਰਨਾ ਪਿਆ, ਮੁਅੱਤਲ ਕਰਨਾ ਪਿਆ। ਮਾਮਲਾ ਬਹੁਤ ਵੱਡਾ ਹੈ, ਮਾਮਲਾ ਸ਼ਰਮਨਾਕ ਵੀ ਹੈ, ਕਿਉਂਕਿ ਦੋਸ਼ ਬਹੁਤ ਸ਼ਰਮਨਾਕ ਤੇ ਵੱਡੇ ਲੱਗੇ ਨੇ। ਔਰ ਦੂਜੀ ਵੱਡੀ ਖਬਰ ਹੈ, ਇੱਕ ਮਹਿਲਾ ਅਫਸਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਰੰਗੇ ਹੱਥੀਂ ਉੱਤੋਂ ਮਹਿਲਾ ਅਫਸਰ ਨੂੰ ਫੜਿਆ ਗਿਆ। ਔਰ ਤੀਜੀ ਖਬਰ, ਅੱਜ ਫਿਰ ਇੱਕ ਇਨਕਾਊਂਟਰ ਕੀਤਾ ਗਿਆ। ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣਾ ਕਮੈਂਟ ਇਸ ਖਬਰ ਬਾਰੇ ਵੀ ਤੁਸੀਂ ਜ਼ਰੂਰ ਲਿਖਿਓ। ਖਬਰ ਕਰਨਾਟਕ ਤੋਂ ਹੈ। ਕਰਨਾਟਕਾ ਦੇ DGP, ਜਿਹੜੇ ਇੱਕ ਬਹੁਤ ਵੱਡੇ ਪੁਲਿਸ ਅਧਿਕਾਰੀ ਹੈ, ਕੇ ਰਾਮਚੰਦਰ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਦੋਸ਼ ਉਹਨਾਂ ਦੇ ਉੱਪਰ ਇਹ ਲੱਗਿਆ ਹੈ ਕਿ ਉਹ ਆਪਣੇ ਦਫ਼ਤਰ ਦੇ ਵਿੱਚ ਇੱਕ ਪੁਲਿਸ ਮੁਖੀ, ਜਿਹਦੇ ਉੱਪਰ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਹੈ, ਜਿਹਦੇ ਉੱਪਰ ਲੋਕਾਂ ਨੂੰ ਇਨਸਾਫ ਦੇਣ ਦੀ ਜ਼ਿੰਮੇਵਾਰੀ ਹੈ, ਸਾਰੀ ਪੁਲਿਸ ਨੂੰ ਜਿਹਨੇ ਕੰਟਰੋਲ ਕਰਨਾ ਹੈ, ਉਹਦੇ ਉੱਪਰ ਇਹ ਦੋਸ਼ ਹੈ ਕਿ ਪੁਲਿਸ ਮੁਖੀ ਆਪਣੀ ਵਰਦੀ ਦੇ ਵਿੱਚ, ਆਪਣੇ ਦਫ਼ਤਰ ਦੇ ਵਿੱਚ ਔਰਤਾਂ ਦੇ ਨਾਲ ਗਲਤ ਹਰਕਤਾਂ ਕਰਦਾ ਸੀ ਤੇ ਉਹਦੀਆਂ ਵੀਡੀਓ ਵਾਇਰਲ ਹੋਈਆਂ ਨੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਰਨਾਟਕ ਸਰਕਾਰ ਨੇ ਉਹਨੂੰ ਸਸਪੈਂਡ ਕੀਤਾ। ਇੱਥੇ ਇਹ ਵੀ ਦੱਸ ਦਈਏ ਕਿ ਇਹ ਇੱਕ ਮਸ਼ਹੂਰ ਅਭਿਨੇਤਰੀ ਦਾ ਪਿਤਾ, ਇੱਕ ਫਿਲਮੀ ਐਕਟਰ ਦਾ ਪਿਤਾ, ਜਿਹੜੀ ਪਹਿਲਾਂ ਹੀ ਸੋਨੇ ਦੀ ਗੈਰ ਕਾਨੂੰਨੀ ਤਸਕਰੀ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਪਈ ਹੈ, ਉਹ ਸੋਹਣੀ ਸੁਨੱਖੀ ਐਕਟਰ, ਉਹਦਾ ਪਿਤਾ। ਔਰ ਵੀਡੀਓ ਸਾਹਮਣੇ ਆਈਆਂ, ਉਹਨਾਂ ਕਥਿਤ ਵੀਡੀਓ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਅਫਸਰ ਇਹ ਸਾਰੇ ਕੁਝ ਨੂੰ ਸਾਜ਼ਿਸ਼ ਦੱਸ ਰਿਹਾ, ਨਕਾਰ ਰਿਹਾ ਕਿ ਇਹ ਮੇਰੇ ਖਿਲਾਫ ਸਾਜ਼ਿਸ਼ ਹੈ, ਪਰ ਸਰਕਾਰ ਨੇ ਉਹਨੂੰ ਮੁਅੱਤਲ ਕਰ ਦਿੱਤਾ, ਸਸਪੈਂਡ ਕਰ ਦਿੱਤਾ। ਹੁਣ ਤੁਸੀਂ ਦੱਸਿਓ ਕਿ ਇਹ ਸਾਜ਼ਿਸ਼ ਹੋ ਸਕਦੀ ਹੈ ਜਾਂ ਸੱਚ ਵੀ ਹੋ ਸਕਦਾ? ਵੀਡੀਓ ਇਸ ਤਰ੍ਹਾਂ ਦੀਆਂ ਆਈਆਂ ਕਿ ਉਹ ਕਈ ਸਾਰੀਆਂ ਔਰਤਾਂ ਜਿਹੜੀਆਂ ਡਿਪਾਰਟਮੈਂਟ 'ਚ, ਪੁਲਿਸ ਵਿਭਾਗ 'ਚ ਕੰਮ ਕਰਦੀਆਂ ਹੋ ਸਕਦੀਆਂ ਜਾਂ ਬਾਹਰੋਂ ਕਿਤੋਂ ਆਈਆਂ ਹੋ ਸਕਦੀਆਂ, ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ, ਇਤਰਾਜ਼ਯੋਗ ਹਰਕਤਾਂ ਕਰ ਰਿਹਾ, ਜਿਨ੍ਹਾਂ ਦੀਆਂ ਵੀਡੀਓ ਸਾਹਮਣੇ ਆਈਆਂ ਨੇ।
ਹੁਣ ਇੱਥੇ ਅਫਸਰ ਨੇ ਤਾਂ ਨਕਾਰ ਦਿੱਤਾ ਵੀ ਵੀਡੀਓ ਗਲਤ ਨੇ, ਉਹ ਤਾਂ ਫੇਕ ਨੇ ਤੇ ਮੇਰੇ ਖਿਲਾਫ ਸਾਜ਼ਿਸ਼ ਹੈ। ਇਹ ਵੀ ਕੰਮ ਵਾਹਵਾ ਚੱਲ ਪਿਆ। AI ਜਦੋਂ ਦੀ ਆਈ ਹੈ, ਉਦੋਂ ਦੀ ਹਰ ਇੱਕ ਵੀਡੀਓ ਨੂੰ AI ਨਾਲ ਬਣੀ ਨਕਲੀ ਵੀਡੀਓ ਕਹਿਣਾ, ਇਹ ਵੀ ਇੱਕ ਵਧੀਆ ਬਹਾਨਾ ਹਰ ਇੱਕ ਨੂੰ ਮਿਲ ਚੁੱਕਾ। ਮੈਨੂੰ ਨਹੀਂ ਪਤਾ ਕਿ ਇਸ ਪੁਲਿਸ ਮੁਖੀ DGP ਦੀਆਂ ਵੀਡੀਓ ਅਸਲੀ ਹੈ ਕਿ ਨਕਲੀ, ਹੋ ਸਕਦਾ ਨਕਲੀ ਹੋਣ, ਪਰ ਮੈਂ ਗੱਲ ਕਰ ਰਿਹਾ ਕਿਸੇ ਦੀ ਕੋਈ ਵੀਡੀਓ ਜਾਂ ਆਡੀਓ ਰਿਕਾਰਡਿੰਗ ਆ ਜੇ, AI ਨਾਲ ਬਣੀ ਕਹਿਣਾ, ਇਹ ਬੜਾ ਆਸਾਨ ਕੰਮ ਹੋ ਗਿਆ। ਪਿਛਲੇ ਦਿਨੀਂ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਦੀਆਂ ਕਥਿਤ ਤੌਰ ਤੇ ਆਡੀਓ ਰਿਕਾਰਡਿੰਗ ਅਕਾਲੀ ਦਲ ਨੇ ਲੀਕ ਕੀਤੀਆਂ। ਅਕਾਲੀ ਦਲ ਨੇ ਦੋਸ਼ ਲਾਏ ਸੀ ਪਿਛਲੀਆਂ ਚੋਣਾਂ ਦੇ ਵਿੱਚ ਵੀ ਪਟਿਆਲਾ ਦੇ SSP ਆ ਜਿਹੜੇ, ਉਹ ਹੇਠਲੇ ਕਰਮਚਾਰੀਆਂ ਨੂੰ ਇਹ ਹੁਕਮ ਦੇ ਰਹੇ ਆ ਕਿ ਆਮ ਆਦਮੀ ਪਾਰਟੀ ਦੇ ਪੱਖ 'ਚ ਭੁਗਤਣਾ ਤੇ ਬਾਕੀਆਂ ਨੂੰ ਦਬਾਉਣਾ ਹੈ ਵੋਟਾਂ ਦੇ ਵਿੱਚ। ਪਰ ਜਦੋਂ ਅਕਾਲੀ ਦਲ ਨੇ ਉਹ ਵੀਡੀਓ ਆਪਣੇ ਸੁਖਬੀਰ ਬਾਦਲ ਦੇ ਪੇਜ ਤੋਂ ਜਾਰੀ ਕੀਤੀ, ਤਾਂ ਉਹ ਰਿਕਾਰਡਿੰਗ ਤੋਂ ਬਾਅਦ ਪੁਲਿਸ ਨੇ ਕਹਿ ਦਿੱਤਾ ਵੀ ਇਹ ਨਕਲੀ ਹੈ, ਇਹ AI ਨਾਲ ਬਣਾਈ ਹੈ, ਇਹ ਫੇਕ ਆ, ਜਦੋਂ ਕਿ ਅਜੇ ਉਹਦੀ ਜਾਂਚ ਵੀ ਨਹੀਂ ਸੀ ਹੋਈ। ਉਸ ਤੋਂ ਬਾਅਦ ਫਿਰ ਹਾਈ ਕੋਰਟ ਨੇ ਉਹਦੀ ਜਾਂਚ ਕਰਨ ਦੇ ਆਦੇਸ਼ ਦਿੱਤੇ ਹੋਏ ਨੇ। ਹੁਣ ਫਿਰ ਹਾਈ ਕੋਰਟ ਨੇ ਉਹਦੀ ਜਾਂਚ ਦੇ ਉੱਪਰ ਰਿਪੋਰਟ ਮੰਗੀ ਹੈ ਚੋਣ ਕਮਿਸ਼ਨ ਤੋਂ। ਹੁਣ ਵੇਖਣਾ ਇਹ ਆ ਕਿ ਉਹ ਵੀ ਜਿਹੜੀ ਰਿਕਾਰਡਿੰਗ ਹੈ, ਕਾਲ ਰਿਕਾਰਡਿੰਗ, ਉਹ ਅਸਲੀ ਨਿਕਲਦੀ ਹੈ ਕਿ ਨਕਲੀ ਨਿਕਲਦੀ ਹੈ। ਵੈਸੇ ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਤੇ ਵੀ ਆਪਣਾ ਵਿਚਾਰ ਲਿਖ ਸਕਦੇ ਹੋ। ਹੁਣ ਪੰਜਾਬ ਪੁਲਿਸ ਦੇ ਜਿਹੜੇ DGP ਗੌਰਵ ਯਾਦਵ ਸਾਹਿਬ ਹੈ, ਉਹਨਾਂ ਨੂੰ ਦਿੱਲੀ ਦੀ ਵਿਧਾਨ ਸਭਾ ਨੇ ਤਲਬ ਕੀਤਾ ਹੋਇਆ। ਮਾਮਲਾ ਉੱਥੇ ਆਤਸ਼ੀ ਦੀ ਵੀਡੀਓ ਦਾ ਹੈ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ, ਜਿਹੜੀ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਤੋਂ ਬਾਅਦ ਬਣਾਈ ਸੀ। ਉੱਥੇ ਕੀ ਹੋਇਆ? ਆਤਸ਼ੀ ਵਿਧਾਨ ਸਭਾ 'ਚ ਬੋਲ ਰਹੀ ਸੀ, ਬਾਅਦ 'ਚ ਵਿਰੋਧੀਆਂ ਰੌਲਾ ਪਾ ਲਿਆ ਵੀ ਗੁਰੂ ਸਾਹਿਬਾਨਾਂ ਦੇ ਉੱਪਰ ਇਹਨੇ ਗਲਤ ਸ਼ਬਦਾਵਲੀ ਵਰਤੀ ਹੈ, ਤੇ ਉਸ ਤੋਂ ਬਾਅਦ ਫਿਰ ਵੱਡਾ ਰੌਲਾ ਪੈ ਗਿਆ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਹਿ ਰਹੀ ਹੈ ਵੀ ਅਸੀਂ ਇਹਦੀ ਜਾਂਚ ਕਰਾ ਲਈ ਹੈ ਫੋਰੈਂਸਿਕ ਲੈਬ ਤੋਂ, ਉਹ ਜਿਹੜੀ ਵੀਡੀਓ ਹੈ ਉਹ ਤਾਂ ਨਕਲੀ ਹੈ, ਉਹ ਤਾਂ AI ਦੇ ਨਾਲ ਐਡਿਟ ਕੀਤੀ ਗਈ ਹੈ। ਤੇ ਦਿੱਲੀ ਸਰਕਾਰ ਇਹ ਕਹਿ ਰਹੀ ਵੀ ਅਸੀਂ ਵੀ ਜਾਂਚ ਕਰਾ ਲਈ ਹੈ, ਉਹ AI ਨਾਲ ਨਹੀਂ ਬਣੀ, ਉਹ ਅਸਲੀ ਹੈ। ਹੁਣ ਇਸ ਮਾਮਲੇ ਦੇ ਉੱਪਰ ਜਿਹੜਾ ਦਾਅਵਾ ਪੰਜਾਬ ਪੁਲਿਸ ਨੇ ਕੀਤਾ ਸੀ, DGP ਤੇ ਜਿਹੜੇ ਕ੍ਰਾਈਮ ਬ੍ਰਾਂਚ ਦੇ ਮੁਖੀ ਹੈ ਤੇ ਜਿਹੜੇ CP Jalandhar ਹੈ, ਉਹਨਾਂ ਨੂੰ ਦਿੱਲੀ ਵਿਧਾਨ ਸਭਾ ਨੇ ਤਲਬ ਕਰ ਲਿਆ। ਕਿਉਂ? ਕਿਉਂਕਿ ਉਹਨਾਂ ਨੇ ਉਸ ਵੀਡੀਓ ਨੂੰ ਵਾਇਰਲ ਕਰਨ ਵਾਲੇ ਭਾਜਪਾ ਦੇ ਜਿਹੜੇ ਇੱਕ ਮੰਤਰੀ ਹੈ ਕਪਿਲ ਮਿਸ਼ਰਾ, ਉਹਨਾਂ ਦੇ ਉੱਪਰ ਜਲੰਧਰ 'ਚ ਕੇਸ ਦਰਜ ਕਰ ਲਿਆ ਸੀ। ਤੇ ਫਿਰ ਵਿਧਾਨ ਸਭਾ ਦਿੱਲੀ ਦੀ ਨੇ ਪੰਜਾਬ ਦੇ DGP ਤੇ ਜਲੰਧਰ ਦੇ ਕਮਿਸ਼ਨਰ, ਇਹਨਾਂ ਸਾਰਿਆਂ ਨੂੰ ਤਲਬ ਕੀਤਾ ਵੀ ਦੱਸੋ ਤੁਸੀਂ ਕਿਹੜੇ ਆਧਾਰ ਤੇ ਕਹਿੰਦੇ ਹੋ ਵੀ ਇਹ ਜਿਹੜੀ ਵਾਇਰਲ ਕੀਤੀ ਵੀਡੀਓ ਇਹ ਨਕਲੀ ਹੈ, ਜਦੋਂ ਕਿ ਉਹ ਅਸਲੀ ਹੈ। ਔਰ ਇਹਨਾਂ ਨੇ ਫਿਰ ਪੰਜਾਬ ਪੁਲਿਸ ਦੇ ਮੁਖੀ ਨੇ, DGP ਸਾਹਿਬ ਨੇ ਤੇ ਜਿਹੜੇ ਕਮਿਸ਼ਨਰ ਪੁਲਿਸ ਜਲੰਧਰ ਹੈ, ਉਹਨਾਂ ਨੇ ਜਵਾਬ ਮੰਗਿਆ ਸੀ ਹਫ਼ਤੇ 10 ਦਿਨ ਦਾ ਵੀ ਸਾਨੂੰ ਜਵਾਬ ਦੇਣ ਲਈ ਟਾਈਮ ਦਿੱਤਾ ਜਾਵੇ, ਅਸੀਂ ਤੱਥਾਂ ਸਮੇਤ ਪੇਸ਼ ਕਰਾਂਗੇ। ਉਸ ਮਾਮਲੇ ਦੇ ਉੱਪਰ ਜਲੰਧਰ ਦੀ ਅਦਾਲਤ ਨੇ ਬਾਅਦ ਚ ਕਹਿਤਾ ਵੀ ਭਾਈ ਉਹ ਵੀਡੀਓ ਜਿਹੜੀ ਹੈ ਉਹ ਐਡਿਟ ਕੀਤੀ ਹੈ ਤੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਉਹ ਵੀਡੀਓ ਹਟਾਉਣ ਦੇ ਆਦੇਸ਼ ਦੇ ਦਿੱਤੇ। ਪਰ ਮਾਮਲਾ ਉਦੋਂ ਫੇਰ ਭੰਬਲ ਭੂਸੇ 'ਚ ਪੈ ਗਿਆ ਜਦੋਂ ਵਿਧਾਨ ਸਭਾ ਦੇ ਜਿਹੜੇ ਸਪੀਕਰ ਹੈ ਵਿਜੇਂਦਰ ਗੁਪਤਾ ਦਿੱਲੀ ਦੇ, ਉਹਨਾਂ ਨੇ ਕਹਿ ਦਿੱਤਾ ਵੀ ਭਾਈ ਵੀਡੀਓ ਬਿਲਕੁਲ ਅਸਲੀ ਅਸੀਂ ਕਰਾ ਲਈ ਹੈ ਜਾਂਚ। ਹੁਣ ਇੱਥੇ ਘਚੋਲਾ ਫੇਰ ਪੈ ਗਿਆ। ਹੁਣ ਮੈਂ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਜਿਹੜੀ DGP ਦੀ ਵੀਡੀਓ ਦੇ ਆਧਾਰ ਤੇ DGP ਤੇ ਕਾਰਵਾਈ ਕੀਤੀ ਗਈ ਹੈ, DGP ਸਾਹਿਬ ਨੇ ਵੀ ਕਹਿ ਦਿੱਤਾ ਵੀ ਉਹ ਸਾਜ਼ਿਸ਼ ਹੈ ਸਾਰੀ, ਪਰ ਅਸਲੀਅਤ ਕੀ ਹੈ ਇਹਦਾ ਪਤਾ ਉਦੋਂ ਲੱਗੇਗਾ ਜਦੋਂ ਸਾਰੀ ਤਰ੍ਹਾਂ ਦੀਆਂ ਜਾਂਚਾਂ ਹੋ ਕੇ ਤੇ ਰਿਜ਼ਲਟ ਬਾਹਰ ਆਉਣਗੇ। ਪਰ ਇੱਥੇ ਇੱਕ ਸਵਾਲ ਯਾਰ ਹੋਰ ਪੈਦਾ ਹੋ ਗਿਆ। ਹੁਣ ਜਾਂਚ ਪੰਜਾਬ ਸਰਕਾਰ ਵੀ ਕਰਾਈ ਬੈਠੀ ਵੀਡੀਓ ਦੀ, ਦਿੱਲੀ ਸਰਕਾਰ ਵੀ। ਪੰਜਾਬ ਸਰਕਾਰ ਕਹਿੰਦੀ ਸਾਡੀ ਜਾਂਚ 'ਚ ਉਹ ਵੀਡੀਓ ਜਿਹੜੀ ਆ ਉਹ ਐਡਿਟ ਸਾਬਤ ਹੋ ਰਹੀ ਹੈ। ਦਿੱਲੀ ਸਰਕਾਰ ਕਹਿ ਰਹੀ ਵੀ ਸਾਡੀ ਜਿਹੜੀ ਫੋਰੈਂਸਿਕ ਲੈਬ ਦੀ ਜਾਂਚ ਹੈ ਉਹਦੇ 'ਚ ਉਹ ਵੀਡੀਓ ਅਸਲੀ ਸਾਬਤ ਹੋ ਰਹੀ ਹੈ। ਦੱਸੋ ਫਿਰ ਫੋਰੈਂਸਿਕ ਲੈਬਾਂ ਦੀ ਜਾਂਚ ਦਾ ਅਰਥ ਕੀ ਰਹਿ ਗਿਆ ਹੈ? ਹੁਣ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ, ਉੱਥੇ ਵੀ ਉਹਨਾਂ ਦੀਆਂ ਵੀਡੀਓ ਦੇ ਮੁੱਦੇ ਉੱਠੇ। ਪਿਛਲੇ ਟਾਈਮ 'ਚ ਮੁੱਖ ਮੰਤਰੀ ਦੇ ਨਾਂ ਤੇ ਕੁਝ ਵੀਡੀਓ ਆਈਆਂ ਸੀ, ਅਕਾਲ ਤਖਤ ਸਾਹਿਬ ਨੇ ਤਲਬ ਕੀਤਾ। ਜਦੋਂ ਮੁੱਖ ਮੰਤਰੀ ਨੂੰ ਉਹਨਾਂ ਵੀਡੀਓ ਬਾਰੇ ਪੁੱਛਿਆ ਗਿਆ ਵੀ ਇਹ ਵੀਡੀਓ ਤੇਰੀਆਂ ਨੇ, ਤਾਂ ਮੁੱਖ ਮੰਤਰੀ ਨੇ ਕਿਹਾ ਵੀ ਨਕਲੀ ਨੇ, ਅਸਲੀ ਨਹੀਂ ਹੈਗੀਆਂ, AI ਨਾਲ ਬਣਾਈਆਂ ਨੇ। ਤਾਂ ਫੇਰ ਅਕਾਲ ਤਖਤ ਜਥੇਦਾਰ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ ਅਸੀਂ ਕਰਾਉਣੀ ਚਾਹੁੰਦੇ ਹਾਂ ਜਾਂਚ, ਫਿਰ ਕਿਹੜੀਆਂ ਦੋ ਲੈਬ ਦੱਸੋ ਜਿਨ੍ਹਾਂ ਤੋਂ ਜਾਂਚ ਕਰਾਈਏ। ਹੁਣ ਪਹਿਲਾ ਤਾਂ ਸਵਾਲ ਇਹ ਆ ਵੀ ਉਹ ਸਟੇਟ ਦੇ ਮੁਖੀ ਨੇ, ਉਹ ਮੁੱਖ ਮੰਤਰੀ ਨੇ, ਜੇਕਰ ਅਕਾਲ ਤਖਤ ਸਾਹਿਬ ਨੇ ਜਾਂਚ ਕਰਾਉਣੀ ਹੈ ਤਾਂ ਫਿਰ ਮੁੱਖ ਮੰਤਰੀ ਤੋਂ ਪੁੱਛ ਕੇ ਕਿਉਂ ਕਰਾਈ ਜਾ ਰਹੀ ਹੈ? ਇਹ ਸਵਾਲ ਹੋਰ ਵੀ ਕਈਆਂ ਨੇ ਉਠਾਏ ਨੇ ਵੀ ਫਿਰ ਇਹ ਜਾਂਚ ਅਕਾਲ ਤਖਤ ਸਾਹਿਬ ਨੂੰ ਆਪੇ ਕਰਾਉਣੀ ਚਾਹੀਦੀ ਹੈ, ਜਿਹੜੀ ਮਰਜ਼ੀ ਲੈਬ ਤੋਂ ਕਰਾਵੇ। ਇਹ ਕਹਿਣਾ ਵੀ ਪਹਿਲਾਂ ਤੁਸੀਂ ਦੱਸੋ ਕਿਹੜੀ ਲੈਬੋਰਟਰੀ ਤੋਂ ਜਾਂਚ ਕਰਾਈਏ, ਹੋ ਸਕਦਾ ਫਰਜ਼ ਕਰੋ ਅਗਲਾ ਉਹ ਲੈਬੋਰਟਰੀ ਦੱਸ ਦੇ ਜਿਹੜੀ ਲੈਬੋਰਟਰੀ ਤੱਕ ਉਹਦੀ ਪਹੁੰਚ ਹੋਵੇ। ਪਹੁੰਚ ਤਾਂ CM ਹੈ, ਮੁੱਖ ਮੰਤਰੀ ਹੈ, ਪੰਜਾਬ 'ਚ ਜਿੰਨੀਆਂ ਫੋਰੈਂਸਿਕ ਲੈਬ ਨੇ ਉਹਨਾਂ ਸਾਰੀਆਂ ਤੱਕ CM ਸਾਹਿਬ ਦੀ ਪਹੁੰਚ ਤਾਂ ਹੁੰਦੀ ਹੋਈ ਆ, ਪਰ ਉੱਥੇ ਵੀ ਅਜੇ ਮਾਮਲਾ ਅੱਧ ਵਿਚਾਲੇ ਰੁਕਿਆ ਹੋਇਆ। ਅੱਗੇ ਜਦੋਂ ਜਾਂਚਾਂ ਹੋਣਗੀਆਂ ਫਿਰ ਪਤਾ ਲੱਗੇਗਾ ਕੀ ਨਿਕਲਦਾ। ਪਰ ਹੁਣ ਸਵਾਲ ਤਾਂ ਯਾਰ ਬੜੇ ਹੋ ਗਏ ਨਾ, ਇੱਕ AI ਕਹਿਣਾ ਸੌਖਾ ਹੋ ਗਿਆ, ਇੱਕ ਫਿਰ ਫੋਰੈਂਸਿਕ ਲੈਬਾਂ ਦੀ ਜਾਂਚ ਵੀ ਜਿਹੜੀ ਆ ਉਹ ਕਿਹੜੀ ਤੇ ਭਰੋਸਾ ਕੀਤਾ ਜਾਏ, ਦਿੱਲੀ ਵਾਲੀ ਹੋਰ ਆ, ਪੰਜਾਬ ਵਾਲੀ ਹੋਰ ਆ, ਉਹ ਆਤਸ਼ੀ ਵਾਲੇ ਮੁੱਦੇ ਤੇ। ਹੁਣ ਅਗਲੀ ਖਬਰ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਪੰਜਾਬ ਦੇ ਗੁਰਦਾਸਪੁਰ ਤੋਂ ਹੈ। ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਇੱਕ ਅੰਕਿਤਾ ਅਰੋੜਾ ਨਾਂ ਦੀ ਇੱਕ ਅਫਸਰ ਗ੍ਰਿਫਤਾਰ ਅੱਜ ਕੀਤੀ ਵਿਜੀਲੈਂਸ ਨੇ। 1 ਲੱਖ ਰੁਪਈਆ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਉਹਨੂੰ ਫੜਨ ਦਾ ਦਾਅਵਾ ਕੀਤਾ ਗਿਆ। ਹੁਣ ਸਵਾਲ ਇੱਥੇ ਇਹ ਹੈ ਕਿ ਇਹ ਚੱਲ ਕੀ ਰਿਹਾ ਪੰਜਾਬ 'ਚ। ਹੁਣ ਉਹ ਜਿਹੜੀ ਅਫਸਰ ਹੈ ਅੰਕਿਤਾ ਅਰੋੜਾ, ਉਹਦੇ ਤੇ ਦੋਸ਼ ਵਿਜੀਲੈਂਸ ਨੇ ਇਹ ਲਾਏ ਆ ਕਿ ਉਹ ਟਾਊਨ ਪਲਾਨਰ ਆਫੀਸਰ ਸੀਗੀ ਤੇ ਉਹ ਕਲੋਨੀਆਂ ਦੇ ਵਿੱਚ ਪਲਾਟ ਕੱਟਣ ਦੇ ਮਾਮਲੇ ਦੇ ਉੱਪਰ ਰਿਸ਼ਵਤ ਲੈਂਦੀ ਸੀ ਤੇ ਹੁਣ ਉਹਨੇ 1 ਲੱਖ ਰੁਪਈਆ ਰਿਸ਼ਵਤ ਮੰਗੀ ਸੀ ਤੇ ਜਦੋਂ ਅਗਲੇ ਦੇ ਰਹੇ ਸੀ ਤਾਂ ਰੰਗੇ ਹੱਥੀਂ ਵਿਜੀਲੈਂਸ ਨੇ ਉਹਨੂੰ ਗ੍ਰਿਫਤਾਰ ਕੀਤਾ। ਹੁਣ ਪਿਆਰਿਓ, ਸਵਾਲ ਇੱਥੇ ਫੇਰ ਖੜਾ ਹੋ ਗਿਆ। ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਖਤਮ ਹੋ ਗਈ ਹੈ ਤੇ ਡਰ ਬਹੁਤ ਪੈ ਗਿਆ ਤੇ ਹੁਣ ਰਿਸ਼ਵਤ ਲੈਣ ਤੋਂ ਸਾਰੇ ਡਰਦੇ ਆ। ਪਰ ਮੇਰਾ ਸਵਾਲ ਇੱਥੇ ਇਹ ਖੜਾ ਹੋ ਗਿਆ, ਜੇਕਰ ਰਿਸ਼ਵਤਖੋਰੀ ਦੇ ਖਿਲਾਫ ਇੰਨਾ ਡਰ ਪੈਦਾ ਹੋ ਗਿਆ ਤਾਂ ਫਿਰ ਇੰਨੀ ਆਸਾਨੀ ਨਾਲ, ਇੰਨੀ ਮੌਜ ਨਾਲ ਆ ਸ਼ਰੇਆਮ ਰਿਸ਼ਵਤ ਕਿਉਂ ਲਈ ਜਾ ਰਹੀ ਹੈ? ਕਿੰਨੇ ਬੰਦੇ ਹੁਣ ਤੱਕ ਫੜੇ ਗਏ ਨੇ? ਜਾਣਕਾਰ ਤਾਂ ਇਹ ਵੀ ਕਹਿੰਦੇ ਨੇ ਵੀ ਜੇਕਰ ਹਜ਼ਾਰਾਂ ਵਿਅਕਤੀ, ਹਜ਼ਾਰਾਂ ਛੋਟੇ ਵੱਡੇ ਕਰਮਚਾਰੀ ਤੇ ਆਫੀਸਰ ਰਿਸ਼ਵਤ ਇੱਕ ਦਿਨ ਚ ਲੈਂਦੇ ਨੇ ਤਾਂ ਉਹਨਾਂ ਦੇ ਵਿੱਚੋਂ ਕੋਈ ਵਿਰਲਾ ਵਾਂਝਾ ਇੱਕ ਅੱਧਾ ਫੜਿਆ ਜਾਂਦਾ, ਬਾਕੀ ਨਹੀਂ ਫੜੇ ਜਾਂਦੇ। ਹੁਣ ਤੁਸੀਂ ਇਸ ਮਾਮਲੇ ਦੇ ਉੱਪਰ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮਾਮਲੇ ਤੇ ਵੀ ਲਿਖਿਓ, ਕਿਉਂਕਿ ਰੋਜ਼ਾਨਾ ਹੀ ਫੜੇ ਜਾ ਰਹੇ ਨੇ। ਹੁਣ ਇੱਕ ਮਾਮਲਾ ਅੱਜ ਜਿਹੜਾ ਬਹੁਤ ਵੱਡੀ ਚਰਚਾ 'ਚ ਆਇਆ, ਉਹ ਹੈ ਮੁੱਖ ਮੰਤਰੀ ਸਾਹਿਬ ਦੇ ਬਿਆਨ ਦੇ ਉੱਪਰ ਵੱਜੇ ਯੂ ਟਰਨ ਦਾ। ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਮਾਘੀ ਦੇ ਮੇਲੇ ਤੇ, ਉਹਨਾਂ ਨੇ ਬਹੁਤ ਵੱਡਾ ਦਾਅਵਾ ਕੀਤਾ, ਹੜਕੰਪ ਮਚਾਤਾ ਸੀ ਵੀ ਜਿਹੜੇ 328 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਮਿਲ ਰਹੇ ਸੀ ਤੇ ਉਹਨਾਂ ਦੇ ਵਿੱਚੋਂ 169 ਸਰੂਪ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਸਾਨੂੰ ਜਲੰਧਰ ਦੇ ਨੇੜੇ ਬੰਗਾ ਉੱਥੋਂ ਮਿਲ ਗਏ ਨੇ। ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਉਹਨਾਂ ਚੋਂ 139 ਸਰੂਪਾਂ ਦਾ ਰਿਕਾਰਡ SGPC ਕੋਲੇ, ਸ਼੍ਰੋਮਣੀ ਕਮੇਟੀ ਕੋਲੇ ਹੈ ਨਹੀਂ। ਵੱਡੀ ਖਬਰ, ਵੱਡਾ ਹੜਕੰਪ ਮੱਚਿਆ, ਚਾਰ ਚਫੇਰੇ ਰੌਲਾ ਪੈ ਗਿਆ। ਉਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਜਾਂ ਉਹ ਧਾਰਮਿਕ ਸਥਾਨ ਦੀ ਜਿਹੜੀ ਕਮੇਟੀ ਸੀ ਉਹ ਸਾਹਮਣੇ ਆਈ ਔਰ ਉਹਨਾਂ ਨੇ ਇਹ ਸਾਰੇ ਦੋਸ਼ਾਂ ਨੂੰ ਨਕਾਰਿਆ। ਉਹਨਾਂ ਨੇ ਕਿਹਾ ਵੀ ਵੇਖੋ, ਬਿਲਕੁਲ ਝੂਠੀ ਗੱਲ ਇਹ ਬੋਲੀ ਗਈ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਫਿਰ ਦੂਜੀਆਂ ਪਾਰਟੀਆਂ ਸਾਹਮਣੇ ਆਈਆਂ, ਉਹਨਾਂ ਨੇ ਮੁੱਖ ਮੰਤਰੀ ਨੂੰ ਘੇਰਿਆ ਵੀ ਭਾਈ ਭਗਵੰਤ ਮਾਨ ਸਾਹਿਬ, ਜਾਂ ਤਾਂ ਜਵਾਬ ਦਿਓ ਵੀ ਤੁਸੀਂ ਜਿਹੜਾ ਬਿਆਨ ਦਿੱਤਾ ਸੀ ਉਹ ਸਹੀ ਸੀ ਤੇ ਕਿਵੇਂ ਸਹੀ ਸੀ, ਤੇ ਜਾਂ ਅਸਤੀਫਾ ਦਿਓ। ਉਸ ਤੋਂ ਬਾਅਦ ਆ ਹੁਣ ਨਵਾਂ ਸੱਪ ਨਿਕਲ ਆਇਆ ਜਦੋਂ ਆਮ ਆਦਮੀ ਪਾਰਟੀ ਨੇ ਯੂ ਟਰਨ ਮਾਰ ਲਿਆ, ਪਿੱਛੇ ਮੁੜ ਕੇ ਬਿਆਨ ਹੀ ਬਦਲ। ਹੁਣ ਬੀਤੀ ਰਾਤ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਸਾਹਿਬ, ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਨਾਲ ਜਿਹੜੇ ਮਾਲਵਿੰਦਰ ਕੰਗ MP ਸਾਹਿਬ ਹੈ, ਉਹ ਗਏ ਉੱਥੇ ਔਰ ਉੱਥੇ ਜਾ ਕੇ ਉਹਨਾਂ ਨੇ ਮੀਟਿੰਗ ਕੀਤੀ ਕਮੇਟੀ ਨਾਲ, ਫਿਰ ਮੀਡੀਆ ਦੇ ਸਾਹਮਣੇ ਉਹਨਾਂ ਨੇ ਉਹ ਸੱਚ ਕਬੂਲਿਆ ਜਿਹਨੇ ਸਾਰਿਆਂ ਨੂੰ ਹੈਰਾਨ ਕਰਤਾ। ਉਹ ਕਹਿੰਦੇ ਜੀ ਇੱਥੇ ਕੁਝ ਵੀ ਗਲਤ ਨਹੀਂ ਹੈ, ਕੋਈ ਵੀ ਗੜਬੜ ਨਹੀਂ ਹੈ, ਸਭ ਕੁਝ ਠੀਕ ਪਾਇਆ ਗਿਆ, ਕੋਈ ਪਰਚਾ ਨਾ ਇਹਨਾਂ ਤੇ ਪਹਿਲਾਂ ਕੀਤਾ ਸੀ, ਨਾ ਕਾਰਵਾਈ ਹੁਣ ਕਰ ਰਹੇ ਹਾਂ। ਤੇ ਮੁੱਖ ਮੰਤਰੀ ਨੇ ਜੋ ਬੋਲਿਆ, ਕਹਿੰਦੇ ਉਹ ਮਿਸ ਕਮਿਊਨੀਕੇਸ਼ਨ ਹੋਈ ਹੈ। What is miscommunication? Miscommunication means ਜਦੋਂ ਗਲਤ ਜਾਣਕਾਰੀ ਫੈਲਾਈ ਜਾਵੇ ਜਾਂ ਗਲਤ ਜਾਣਕਾਰੀ ਮਿਲੇ। ਹੁਣ ਉਹਨਾਂ ਨੇ ਤਾਂ ਕਹਿਤਾ ਮਿਸਕਮਿਊਨੀਕੇਸ਼ਨ ਹੈ, ਪਰ ਸਵਾਲ ਇੱਥੇ ਪਿਆਰੇ ਹੋਏ ਆ, ਮਿਸਕਮਿਊਨੀਕੇਸ਼ਨ ਕੀਤੀ ਕਿਹਨੇ ਆ? ਕੀ ਮੁੱਖ ਮੰਤਰੀ ਸਾਹਿਬ ਨੇ ਮਿਸਕਮਿਊਨੀਕੇਸ਼ਨ ਕੀਤੀ ਹੈ ਕਿ ਜਾਂ ਫਿਰ ਮਿਸਕਮਿਊਨੀਕੇਸ਼ਨ ਕਿਸੇ ਹੋਰ ਨੇ ਕੀਤੀ ਹੈ? ਜਿਹੜੀ ਸਿੱਟ ਜਾਂਚ ਕਰ ਰਹੀ ਹੈ, ਕੀ ਉਹਨੇ ਮੁੱਖ ਮੰਤਰੀ ਨੂੰ ਜਾਣਕਾਰੀ ਗਲਤ ਦਿੱਤੀ ਜਾਂ ਮੁੱਖ ਮੰਤਰੀ ਨੇ ਅੱਗੇ ਪੇਸ਼ਕਾਰੀ ਗਲਤ ਕੀਤੀ ਹੈ? ਜਿਹਦੇ ਤੋਂ ਵੀ ਫਾਲਟ ਰਿਹਾ, ਉੱਤੇ ਕਾਰਵਾਈ ਤਾਂ ਬਣਦੀ ਹੈ ਨਾ। ਇੰਨਾ ਸੰਵੇਦਨਸ਼ੀਲ ਮਾਮਲਾ, ਧਾਰਮਿਕ ਮਾਮਲਾ, ਧਾਰਮਿਕ ਮਾਮਲੇ ਨਾਲ ਲੋਕਾਂ ਦੀਆਂ ਇੰਨੀਆਂ ਭਾਵਨਾਵਾਂ ਲੱਖਾਂ ਲੋਕਾਂ ਦੀਆਂ ਜੁੜੀਆਂ ਸੀ, ਲੋਕ ਬਹੁਤ ਉੱਥੇ ਪਰੇਸ਼ਾਨ ਨੇ। ਅੱਜ ਮਿਸਕਮਿਊਨੀਕੇਸ਼ਨ ਕਿਹਾ ਗਿਆ, ਕਿਹਨੇ ਕੀਤੀ ਮਿਸਕਮਿਊਨੀਕੇਸ਼ਨ? ਸਵਾਲ ਤਾਂ ਇੱਥੇ ਕਈ ਨੇ। ਪਹਿਲਾ ਸਵਾਲ ਇਹ ਆ ਵੀ ਜਿਹੜੀ ਉਹ ਸਿੱਟ ਹੈ, ਜਿਹੜੀ ਜਾਂਚ ਟੀਮ ਹੈ, ਉਹ ਜਾਂਚ ਕਰਨ ਤੋਂ ਪਹਿਲਾਂ, ਜਾਂਚ ਕਰਕੇ ਨਤੀਜਾ ਕੱਢਣ ਤੋਂ ਪਹਿਲਾਂ ਕੀ ਰੋਜ਼ ਮੁੱਖ ਮੰਤਰੀ ਨੂੰ ਦੱਸ ਰਹੀ ਹੈ? ਤੇ ਮੁੱਖ ਮੰਤਰੀ ਫਿਰ ਭਰੇ ਇਕੱਠ ਦੇ ਵਿੱਚ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਅਣਪੜਤਾਲੀਆਂ ਗੱਲਾਂ ਅੱਗੇ ਲੋਕਾਂ ਤੱਕ ਦੱਸ ਰਹੇ ਨੇ। ਇਹ ਫਿਰ ਚੱਲ ਕੀ ਰਿਹਾ? ਇੰਨੇ ਵੱਡੇ ਮੁੱਦਿਆਂ ਦੇ ਉੱਪਰ ਜ਼ਿੰਮੇਵਾਰਤਾ ਕਿਹਦੀ ਹੈ? ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਵਾਰ ਨਹੀਂ, ਪਹਿਲਾਂ ਵੀ ਉਹਨਾਂ ਨੇ ਕਈ ਐਸੇ ਦਾਅਵੇ ਕੀਤੇ ਜਿਨ੍ਹਾਂ ਦੇ ਬਾਅਦ ਚ ਭੂੰ ਪੜਸ ਹੋਇਆ। ਤੁਹਾਨੂੰ ਯਾਦ ਹੋਣਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਇਹ ਕਹਿਤਾ ਸੀਗਾ ਬਈ ਜਿਹੜਾ ਗੈਂਗਸਟਰ ਗੋਲਡੀ ਬਰਾੜ ਹੈ, ਉਹ ਅਮਰੀਕਾ ਦੇ ਵਿੱਚ ਫੜਿਆ ਗਿਆ, ਗ੍ਰਿਫਤਾਰ ਕਰ ਲਿਆ ਤੇ ਉਹਨੂੰ ਬਸ ਥੋੜੇ ਟਾਈਮ 'ਚ ਭਾਰਤ ਲੈ ਆਉਣਾ, ਪੰਜਾਬ ਲੈ ਆਉਣਾ। ਔਰ ਉਸ ਤੋਂ ਬਾਅਦ ਅੱਜ ਤੱਕ ਉਹ ਗੋਲਡੀ ਬਰਾੜ ਕਿੱਥੇ ਆ, ਕਿਸੇ ਨੂੰ ਨਹੀਂ ਪਤਾ। ਸਵਾਲ ਇਹ ਆ, ਗੋਲਡੀ ਬਰਾੜ ਫੜਿਆ ਨਹੀਂ ਗਿਆ ਸੀ ਕਿ ਫੜ ਕੇ ਗਾਇਬ ਕੀਤਾ ਗਿਆ? ਕਿੱਧਰ ਗਿਆ? ਕਿ ਮੁੱਖ ਮੰਤਰੀ ਸਾਹਿਬ ਨੇ ਬਿਆਨ ਹੀ ਹਵਾ 'ਚ ਦਾਗਤਾ ਸੀ? ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਇਹਦੇ ਉੱਪਰ ਕੋਈ ਵੀ ਗੱਲ ਜਾਂ ਸਫਾਈ ਪੇਸ਼ ਨਹੀਂ ਕੀਤੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਇਆ ਵੀ ਮੈਂ ਵਿਦੇਸ਼ ਗਿਆ ਔਰ ਉੱਥੇ BMW ਜਿਹੜੀ ਕਾਰਾਂ ਬਣਾਉਣ ਦੀ ਬਹੁਤ ਵੱਡੀ ਕੰਪਨੀ ਹੈ, ਉਹਦੇ ਨਾਲ ਮੇਰਾ ਸਮਝੌਤਾ ਹੋਇਆ ਤੇ ਉਹ ਜਲਦੀ ਹੀ ਪੰਜਾਬ ਦੇ ਵਿੱਚ ਆ ਕੇ ਤੇ BMW ਦਾ ਕਾਰਾਂ ਬਣਾਉਣ ਦਾ ਪ੍ਰੋਜੈਕਟ ਲਾਉਣਗੇ। ਇਹ ਗੱਲਾਂ ਮੁੱਖ ਮੰਤਰੀ ਨੇ ਕੀਤੀਆਂ। 2 ਸਾਲ ਬੀਤ ਗਏ ਇਹਨਾਂ ਗੱਲਾਂ ਨੂੰ, ਅੱਜ ਤੱਕ BMW company ਨਾ ਪੰਜਾਬ 'ਚ ਆਈ, ਨਾ ਉਹਨਾਂ ਦਾ ਕੋਈ ਪ੍ਰੋਜੈਕਟ ਲੱਗਾ, ਨਾ ਇੱਥੇ ਲੋਕਾਂ ਨੂੰ ਕੋਈ ਰੁਜ਼ਗਾਰ ਮਿਲਿਆ। ਕੀ ਉਹ ਸਾਰੇ ਬਿਆਨ ਸੀ ਜਿਹੜੇ ਇਸ ਤਰ੍ਹਾਂ ਦੇ ਕਈ ਹੋਰ ਮੁੱਖ ਮੰਤਰੀ ਸਾਹਿਬ ਨੇ ਦਿੱਤੇ ਹੋਏ ਆ ਬਿਆਨ, ਜਿਹੜੇ ਬਾਅਦ ਦੇ ਵਿੱਚ ਕਦੇ ਵੀ ਸਾਨੂੰ ਦਿਖੇ ਨਹੀਂ।
ਜਿਹੜੇ ਤਾਂ ਵੋਟਾਂ ਤੋਂ ਪਹਿਲਾਂ ਸਰਕਾਰ ਬਣਾਉਣ ਲਈ ਵਾਅਦੇ ਕੀਤੇ ਸੀ, ਗਰੰਟੀਆਂ, ਉਹ ਤਾਂ ਛੱਡੋ, ਜਿਹੜੇ ਬਾਅਦ 'ਚ ਸਰਕਾਰ ਬਣਾ ਕੇ ਦਿੱਤੇ ਉਹ ਵੀ ਪੂਰੇ ਹੋਏ ਦਿਖੇ ਨਹੀਂ ਬਹੁਤ ਸਾਰੇ ਬਿਆਨ। ਹੁਣ ਆਹ ਜਿਹੜਾ ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਨੇ ਵੀ ਜਿਹੜੇ ਇੰਨੇ ਸਰੂਪ ਗਾਇਬ ਹੋਏ ਸੀ ਉਹਨਾਂ ਦੇ ਵਿੱਚੋਂ ਇੰਨੇ ਮਿਲ ਗਏ ਨੇ, ਇਹਨਾਂ ਦੇ ਉੱਪਰ ਫਿਰ ਯੂ ਟਰਨ ਵੱਜਿਆ। ਹੁਣ ਸਵਾਲ ਇਹ ਨੇ ਕਿ ਕੀ ਮੁੱਖ ਮੰਤਰੀ ਸਾਹਿਬ ਇੰਨੇ ਗੈਰ ਜ਼ਿੰਮੇਵਾਰ ਤਰੀਕੇ ਨਾਲ ਬਿਆਨ ਦਿੰਦੇ ਨੇ? ਕੀ ਬਿਆਨ ਦੇਣ ਲਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ ਚਾਹੀਦੀ? ਹੋਣੀ ਚਾਹੀਦੀ ਨਾ। ਪਰ ਫਿਰ ਮੁੱਖ ਮੰਤਰੀ ਸਾਹਿਬ ਦੀ ਜ਼ਿੰਮੇਵਾਰੀ ਕਿਉਂ ਨਹੀਂ ਹੈ? ਦੇਖੋ, ਐਦਾਂ ਵੱਡੇ ਬਿਆਨ ਇੰਨੀ ਗੈਰ ਜ਼ਿੰਮੇਵਾਰਤਾ ਨਾਲ ਦੇ ਦੇਣੇ, ਇਹ ਬਹੁਤ ਗਲਤ ਹੈ। ਤੁਸੀਂ ਸਭ ਕੁਝ ਦੇ ਉੱਪਰ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।